ਕਰਵਾ ਰਿਹਾ। ਜਿਹੜਾ ਜਿਹੜਾ ਨੂੰ ਜੀਵਨ ਦੀ ਖੇਡ, ਇਹਦਾ ਅੰਦਾਜ਼, ਇਹਦੀ ਰੇਡ ਵਧੀਆ ਲੱਗਦੀ ਹੈ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਜੀਵਨ ਦੇ ਵਾਸਤੇ। ਨਿੱਤ ਦੀ ਮਾਂ ਹੈ ਜੋ ਪੁੱਤਾਂ ਨੂੰ ਜਨਮ ਦਿੰਦੀ ਹੈ। हजारों साल नरगिस अपनी बेरुखी पे रोती है। बड़ी मुश्किल से होता है चमन में दिलावर पैदा। ਬੜੀ ਮੁਸ਼ਕਲ ਦੇ ਨਾਲ ਇਹੋ ਜਿਹੇ ਖਿਡਾਰੀ ਕਿ ਦਰਸ਼ਕ ਦੋਵੇਂ ਗੱਲਾਂ ਕਰਦੇ ਨੇ ਵੀ ਇਹਦੇ ਵਿੱਚ ਰੱਬ ਦਾ ਕੋਈ ਵਾਸਾ ਹੈ, ਵੀ ਇਹਦਾ ਕੱਚ ਵਰਗਾ ਹਲਕਾ ਜਿਹਾ ਸਰੀਰ ਹੈ, ਜੇ ਜ਼ੋਰ ਦਾ ਧੱਕਾ ਮਾਰੇਗਾ ਤਾਂ ਵੀ ਟੁੱਟ ਜਾਣਾ, ਪਰ ਰੱਬ ਦੀ ਮਿਹਰ ਰਹੀ ਇਸ ਮੁੰਡੇ ਦੇ ਉੱਪਰ। ਇਹ ਦੋ ਹਜ਼ਾਰ ਚੌਦਾਂ ਵਿੱਚੋਂ ਇੱਕ ਅਸੀਂ ਪਰਦਾ ਖੋਲ ਰਹੇ ਅੱਜ ਵੀ ਜੀਵਨ ਵੀ ਹੈ। ਇਹਦੇ ਵੀ ਤਾੜੀਆਂ ਮਾਰਦੇ ਜ਼ੋਰ ਨਾਲ ਕਿ ਇੱਕ ਨਿਤਨੇਮੀ ਇਨਸਾਨ ਹੈ, ਇਹ ਪਾਠ ਕਰਦਾ ਹੈ। ਸੋ ਬਹੁਤ ਬਹੁਤ ਧੰਨਵਾਦ ਸਾਹਿਬ ਮੰਦਰ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਸ਼ਖਸੀਅਤ। ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਹੈ। ਇਹ ਨਿਤਨੇਮੀ ਨੇ, ਰੱਬ ਦੇ ਨਾਲ ਰੂਹ ਜਾਨ ਤੋਂ ਜੁੜੀ ਹੋਈ ਸ਼ਖਸੀਅਤ ਤੇ ਬਹੁਤ ਹੀ ਸਤਿਕਾਰਯੋਗ ਜਿੰਨੀਆਂ ਵੀ ਸ਼ਖਸੀਅਤਾਂ ਦਾ ਰੋਲ ਅੱਜ ਇਸ ਗੱਡੀ ਦੇ ਵਾਸਤੇ ਹੈ, ਉੱਥੇ ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਕਿ ਜੀਵਨ ਦੀਆਂ ਇਹ ਥੋੜਾ ਜਿਹਾ ਪਿੱਛੇ ਨੂੰ ਕਰ ਲਿਆ, ਕਰਨਾ ਪਿੱਛੇ। ਸੁਨਾਨੀ ਜੀ, ਬਹੁਤ ਬਹੁਤ ਧੰਨਵਾਦ ਹੈ, ਮੁਬਾਰਕਾਂ ਨੇ ਤੁਹਾਨੂੰ, ਤੁਹਾਡੇ ਸਾਰੇ ਪਰਿਵਾਰ ਨੂੰ, ਜਿੱਥੇ ਸਾਡੇ ਸਤਿਕਾਰਯੋਗ ਮੈਂ ਸਾਰੇ ਐਨਆਰਆਈ ਵੀਰਾਂ ਦਾ ਤੇ ਖਾਸ ਤੌਰ ਤੇ ਰੁਪਿੰਦਰ ਜਲਾਲ ਜੀ ਦਾ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਪਹੁੰਚ ਕੀਤੀ, ਐਨਆਰਆਈ ਵੀਰਾਂ ਤੱਕ ਮੰਗ ਕੀਤੀ ਵੀ ਭਾਜੀ ਆ ਮੁੰਡਾ ਕਹਿੰਦਾ ਨਹੀਂ ਕਿਸੇ ਨੂੰ ਪਰ ਡਿਜ਼ਰਵ ਕਰਦਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਇਹਦਾ ਮਾਨ ਹਾਕੀ ਦੇ ਲਾਗੇ। ਸੋ ਇੱਕ ਫੋਟੋ ਹੋ ਜਾਊਗੀ, ਨਾਲ ਫਿਰ ਗੱਡੀ ਦਾ ਚੱਕਰ ਜਿਹੜਾ ਉਹ ਲਗਾਇਆ ਜਾਵੇਗਾ। ਰੁਪਿੰਦਰ ਵੀ ਅੱਜ ਕਹਿੰਦਾ ਮੇਰੀ ਜ਼ਿੰਦਗੀ ਦਾ ਮਕਸਦ, ਮੇਰਾ ਜ਼ਿੰਦਗੀ ਦਾ ਸਫਲ ਹੋ ਗਿਆ। ਅਜੇ ਬਹੁਤ ਕੁਝ ਕਰਨਾ ਹੈ, ਅਜੇ ਬਹੁਤ ਸਾਰੀਆਂ ਗੱਡੀ ਦੇ ਨਾਲ ਮਾਨ ਸਨਮਾਨ ਪਾਲਾ ਜਲਾਲ ਖੇਡ ਕਬੱਡੀ ਦਾ ਨਾਮ ਦੁਨੀਆ ਦੇ ਵਿੱਚ ਰੋਸ਼ਨ ਕੀਤਾ। ਜ਼ੋਰਦਾਰ ਤਾੜੀਆਂ ਮਾਰ ਦਿਓ ਜੀ ਮਿਹਰਬਾਨੀ ਕਰਕੇ। ਇੱਧਰ ਰਿਹਾ ਵੀਰ ਜੀ, ਆਪਾਂ ਦੂਸਰੀ ਗੱਡੀ ਹੁਣ ਦਾਇਰੇ ਇੱਧਰ ਕਹਿੰਦੇ ਪਾਲਾ ਜਿੱਥੇ ਵਾਸ ਹੁੰਦਾ ਹੋਵੇ ਜਲਦੀ ਪਹੁੰਚਾਵੇ। ਪਾਲਾ ਜਲਾਲਪੁਰੀ ਹੈ। ਪਾਲਾ ਆ ਵੀ ਇਸ ਵੀਆਈਪੀ ਉਹ ਬਣਦੀਆਂ ਨੇ ਇਸ ਖਿਡਾਰੀ ਦੇ ਵਾਸਤੇ। ਜ਼ੋਰਦਾਰ ਤਾੜੀਆਂ ਮਾਰ ਦਿਓ ਮਿਹਰਬਾਨੀ ਕਰਕੇ। ਖੇਡ ਕਬੱਡੀ ਇੱਕ ਗੌਡ ਗਿਫਟ ਦੇ ਤੌਰ ਤੇ ਇਹਨੂੰ ਮਿਲੀ ਤੇ ਇਹਨੇ ਖੇਡੀ ਤੇ ਰੰਗਤ ਭਰੀ ਗਈ ਪੰਜਾਬ ਦੇ ਵਿੱਚ। ਰਿਕਾਰਡ ਪੈਦਾ ਕੀਤਾ ਹੈ। ਸੋ ਵੱਖਰੇ ਵੱਖਰੇ ਰਿਕਾਰਡ ਜਿਹੜੇ ਹੈ ਉਹ ਪੈਦਾ ਕੀਤੇ ਤੇ ਦੋ ਹਜ਼ਾਰ ਚੌਦਾਂ ਤੋਂ ਇੰਗਲੈਂਡ।